ਨਹੀਂ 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 ਡਾਕਟਰ ਚਲੀ ਗਈ ਆਖੂ ਫੋਨ ਕੀਤਾ ਨੂੰ ਕਿ ਰੁਕ ਜਾ ਗੱਲ ਕਰਕੇ ਜਾ ਜਿਹੜੇ ਜਿਹੜੇ ਉਸ ਟਾਈਮ ਦੇ ਇਹ ਇਹਨਾਂ ਨੇ 40 ਵਾਲਿਆਂ ਨੇ ਡਰਾਮਾ ਲਾਇਆ ਜਿਵੇਂ ਸਾਡਾ ਭਰਾ ਬਰਿੰਦਰ ਕੁਮਰ ਦੀ ਡੈਥ ਹੋਈ ਆ ਇਹਨਾਂ ਨੇ ਦੇਖ ਤਾਂ ਇਹਨਾਂ ਕੋਲ ਸਿਰ ਰਿਪੋਰਟਿੰਗ ਮੰਗ ਰਹੇ ਆ ਇਹ ਇਹਨਾਂ ਨੂੰ ਰਿਕਾਰਡਿੰਗ ਮੰਗ ਰਹੇ ਆ ਸਰ ਤੁਹਾਡੇ ਜਿਹੜੇ ਜਿਹੜੇ ਉਸ ਉਸ ਟਾਈਮ ਤੇ ਜਿਹੜੇ ਡਾਕਟਰ ਸੀਗੇ ਉਹ ਸਾਰੇ ਚਲੇ ਗਏ ਆ ਇਹ ਗੱਲ ਸੁਣੋ ਉਹ ਸਾਰੇ ਨਹੀਂ ਨਹੀਂ ਰੁਕ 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 ਅਸੀਂ ਇਹਨਾਂ ਕੋ ਵੀਡੀਓ ਮੰਗ ਰਹੇ ਆ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਦੇਚ ਉਸ ਆਡੀਟ ਵਿੱਚ ਹੋਇਆ ਕੀ ਆ ਉਹ ਉਸ ਆਡੀਟ ਵਿੱਚ ਹੋਇਆ ਕੀ ਆ ਡਾਕਟਰਾਂ ਕੋ ਵੀਡੀਓ ਮੰਗ ਰਹੇ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ ਦੇ ਭੈਣ ਨੀ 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 ਆਇਆ ਤਰਾਲੇ ਅਰੇ ਪੁੱਤ ਨੂੰ ਨਹੀਂ ਹੰਦੇ ਭੈਣ ਚੋਸ ਵਾਲੇ ਇਹ ਇਦੋਂ ਵੀ ਮੈਂ ਜੜਾਈ ਕਰਦੇ ਪਰਦਾਲੇ ਅਰੇ ਪੁੱਤ ਜਿਹੜਾ ਮੈਂ ਹਿੱਤੇ ਬੈਠਾ ਕੋਹ ਕਿੱਥੇ ਮੈਡਮ ਕਿੱਥੇ ਕੁਮਨ ਸਾਹਿਬ ਕਿੱਥੇ ਕਿੱਥੇ ਪਏ ਸੀਗੇ ਕਿਹੜੇ ਬੈਠੇ ਸੀਗੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਸਾਰੇ ਇਹਦੇ ਹਰੋ ਕੈਮਰਾ ਸਾਰੇ ਹੈ ਨਾ ਸਾਰੇ ਬਸ ਆ ਕੈਮਰਾ ਆ ਇੱਥੇ ਆ ਦੇਖੋ ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਿਆ ਵੀ ਐਕਚੁਅਲੀ ਝੋਆ ਗਈ ਸਾਹਮਣੇ ਇਹਨਾਂ ਦਾ ਓਡੀ ਆ ਚਲੋ ਓਡੀ ਦੇ ਚ ਓਡੀ ਦੇ ਚ ਕੈਮਰਾ ਨਹੀਂ ਹੋਏਗਾ ਓਡੀ ਦੇ ਚ ਕੈਮਰਾ ਨਹੀਂ ਹੋਏਗਾ ਇਹ ਫੋਰਡਿਸ ਅੰਮ੍ਰਿਤਸਰ ਦੀ ਗੱਲ ਆ ਜਿੱਤੇ ਸਾਡੇ ਵੱਡੇ ਭਰਾ ਵਰਿੰਦਰ ਕੁਮਰ ਸਿੰਘ ਕੁਮਰ ਜੀ ਦੀ ਡੈਥ ਹੋ ਗਈ ਹੈ ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਆ ਕਿਉਂਕਿ ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈਚੀ ਹੋਈ ਆ ਇਹ ਚੀਜ਼ ਲੋਕਾਂ ਦੀ ਮਤਲਬ ਆ ਡਾਕਟਰ ਸਾਹਿਬ ਨੂੰ ਮੌਕੇ ਦੇਣੇ ਇਹਨਾਂ ਕੋਲ ਅਸੀਂ ਮੰਗ ਰਹੇ ਆ ਵੀਡੀਓ ਵੀਡੀਓ ਸਰ ਸਰਵਰ ਨੂੰ ਤਾਂ ਆ ਗਾ ਆਪਾਂ ਇਹਨਾਂ ਨੂੰ ਵੀਡੀਓ ਬੰਦ ਦੇਖੀਏ ਸਰ ਆਪ ਆਪਣਾ ਨਾਮ ਆਪਣਾ ਨਾਮ ਡਾਕਟਰ ਆਪਾਂ ਆਪਣਾ ਕੀ ਬੁਲਾਣਾ ਆ ਮੈਂ ਡਾਕਟਰ ਸ਼ਿਵਮੂ ਆਪ ਸਰ ਆਪ ਸ਼ਿਵਮ ਵੀ ਆਪ ਦੀ ਡਿਊਟੀ ਕਦੋਂ ਸੇ ਕਦੋਂ ਸ਼ੁਰੂ ਹੋਈ ਹੈ मेरी चेरी विनेस ड्यूटी आप वहां पे जो जब ये इवेंट का इंसिडेंट हो गया तब आप वहां पे आप थे या नहीं तब आप वहां पे था या नहीं सही नहीं है तो तो तो, तो मैं कहना मैं कहना तो हॉस्पिटल किधर गए हो और रिकॉर्डिंग रूम किधर गया फोर्टीज़ हॉस्पिटल अमृतसर ਇਹਨਾਂ ਕੋ ਅਸੀਂ ਬੜੀ ਮਿੱਤਾਂ ਦੇ ਨਾਲ ਬੜੇ ਪਿਆਰ ਦੇ ਨਾਲ ਅਸੀਂ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਸਾਨੂੰ ਉਸ ਟਾਈਮ ਦੀ ਸੀਸੀਟੀਵੀ ਕੈਮਰਾ ਰਿਕਾਰਡਿੰਗ ਦੇ ਦੇ ਕਿਥੇ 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 ਦਫਤਰ ਇਹਨਾਂ ਗਏ ਦਫਤਰ ਇਹਨਾਂ ਹੂੰ ਜਿੱਤੇ ਇਹਨਾਂ ਦੀ ਸੀਸੀਟੀਵੀ ਰਿਕਾਰਡਿੰਗ ਮਿਲ ਜੀ ਔਰ ਉਸ ਸਾਡੇ ਭਰਾ ਦੀ ਬਾਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾ ਫੈਮਲੀ ਦੇ ਕਨਫਰਮੇਸ਼ਨ ਤੋਂ ਇਹਨਾਂ ਨੇ ਉਸਦੀ ਬਾਡੀ ਵੀ ਪੈਕ ਕਰ ਦਿੱਤੀ ਇਹ ਫੋਰਟਿਸ ਹਸਪੀਟਲ ਅੰਮ੍ਰਿਤਸਰ ਇਹਨਾਂ ਨੂੰ ਸਾਨੂੰ 3 3 ਘੰਟੇ ਹੋ ਗਏ ਇਹਨਾਂ ਨੂੰ ਬੜੇ ਪਿਆਰ ਮਿੰਤਾ ਦੇ ਨਾਲ ਅਸੀਂ ਕਰਦੇ ਵੀ ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ ਹਲੋ ਠੀਕ ਹਾਂ ਲੈ ਨਾ ਤੇ ਉਹ ਆ ਜੀ ਆ ਫੜ ਲੇ ਦੂੰ ਤੋ ਮੈਂ ਡਰੋਮ ਬਾਹਰੋਂ ਦੱਪ ਰਿਆ ਕੋ ਕੰਮ ਜ਼ਰੂਰੀ ਮੈਂ 10 ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ ਲੱਭ ਰਿਹਾ ਸਰ ਕੋਈ ਨਾ ਆਈ ਸੀ ਯੂ ਲਗਾਓ ਉਹ ਵਾਲਾ ਨੰਬਰ ਜੀ ਉਹ ਕੋਈ ਚੇਰ ਤੇ ਕਿਹੜਾ ਆਈ ਸੀ ਯੂ ਲਗੜਾ ਮੈਂ ਕਿੰਨੇ ਵੇਲੇ ਸ਼ਿਫਟ ਕੀਤਾ ਸੀ ਸਰ ਇਹ ਤੁਹਾਨੂੰ ਪਤਾ ਹੋਏਗਾ ਆਪਣਾ ਸਾਹਿਬ ਇਹ ਕਿੰਨੇ ਵੇਲੇ ਸ਼ਿਫਟ ਕੀਤਾ ਹੋਇਆ ਸੀ ਹਾਂਜੀ ਟਾਈਮ ਹੁਣ ਹਾਂ ਹਾਂ ਠੀਕ ਠੀਕ ਹੋ ਗਿਆ ਗੱਲਬਾਤ ਕਰਨ ਤੋਂ ਕਰਕੇ ਠੀਕ ਠੀਕ ਇਹ ਤਾਂ ਆਪਣਾ ਹੈਗਾ ਜੀ ਆਪਣਾ ਕੋਟੀ ਦਾ ਜਿਸਰ ਖੜਿਆਣਾ ਮੱਲ ਰਕਬਰੀ ਸਾਹਮਣੇ 8 ਨੰਬਰ ਬੈਠੇ ਸੀ 8 ਨੰਬਰ ਬੈਠੀ ਇਹਦਾ ਜ਼ੂਮ ਜ਼ੂਮ ਨਹੀਂ ਹੋ ਸਕਦਾ ਨਹੀਂ ਨਹੀਂ ਪ੍ਰਤੀਕਰਨ ਪ੍ਰਤੀਕਰਨ ਇਹ ਹੁਣ ਟਾਈਮ ਟਾਈਮ ਕੀ ਇਹ ਹੁਣ ਦੀ ਹੋਣੀ ਨਹੀਂ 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 ਚਲੇ ਗਏ ਆ ਨਹੀਂ ਨਹੀਂ ਪ੍ਰਤੀਕਰਨ ਵੀ ਚਲੇ ਗਏ ਨਹੀਂ ਸਾਡੇ ਸਾਡੇ ਕਿੰਨੇ ਵਜੇ 5 ਵਜੇ ਦੀ 4:30 ਹਾਂਜੀ ਉਹਦਾ ਅੰਮ੍ਰਿਤ ਕਰਦਾ ਬਾਅਦ ਤੁਹਾਨੂੰ ਹਾਂ ਜੀ ਆਂਦੀ ਆ ਮੈਂ ਕਰਦਾ ਮੈਂ ਤੂੰ ਹਾਂ ਵਿੱਕੀ ਹਾਂ ਨੌ ਵਜੇ ਉਹਦੇ ਤੋਂ ਮੈਂ ਚਾਹ ਤੈਨੂੰ ਮੈਂ ਆਜੇ ਆਫਿਸ ਹੀ ਜਾਣਾ ਅੱਜ ਉਹ ਅੰਕਲ ਬੈਠੇ ਸੀਗੇ ਨਾ ਅੰਕਲ ਬੜੇ ਪਿੱਛੇ ਘਰੇ ਹੋਏ ਆਜੇ ਇਹ ਦੋ ਆਪਾਂ ਨੂੰ ਉਹ ਟੀ ਲੈ ਕੇ ਅੰਦਰ ਆਈ ਖੜੇ ਆਣਾ ਇਧਰ ਕਮਾ ਕੇ ਆਈ ਨਹੀਂ ਖੜੇ ਆਪਾਂ ਉਹ ਲੈਉਣਾ ਟਾਈਮ ਨਹੀਂ ਗਾ ਜੇ ਫਿਰ ਅੰਕਲ ਪਹਿਲਾਂ ਥੋੜੀ ਬੈਗੇ ਨੇ ਆ ਦੇ ਇਹ ਫੁੱਲ ਵੀਡੀਓ ਪਲੇ ਬੈਗ ਲਾਇਆ ਇੰਨਾ ਹੀ ਦਿਖਦਾ ਵਿਦਨ ਥੋੜਾ ਜਿਹਾ ਵਕਤ ਵੱਜੂ ਹੋ ਜਾਏਗਾ ਅੱਛਾ ਐਂਟ੍ਰੈਂਸ ਹੀ ਹੈ ਸਾਡਾ ਡਾਕਟਰ ਆ ਗਿਆ ਸਾਹਮਣੇ ਜਿਹੜਾ ਜਿਸ ਤੋਂ ਪਹਿਲਾਂ ਸ਼ੂਟ ਕੀਤਾ ਉਹਨੇ ਕੰਮ ਸਾਡੇ ਦਿਨੀਆਂ 4 ਵਜੇ ਇਹ ਉਹਦੀ ਜੋ ਕੱਢ ਕੇ ਬਾਅਦ ਵਿੱਚ ਤੁਸੀਂ ਉੱਥੇ ਲਾਉਂਦੇ ਸ਼ੂਟ ਕੀਤਾ ਨਾ ਕਮਰੇ ਉੱਜੀ ਆਈਸੀ ਯੂ ਉਦੋਂ ਸਰਜਰੀ ਹੋ ਚੁੱਕੀ ਸੀ ਨਹੀਂ ਨਹੀਂ ਹਰੇ ਸਰਜਰੀ ਵੀ ਦਾ ਆਪਾਂ ਸਰਜਰੀ ਕਰਕੇ ਉਸ ਤੋਂ ਬਾਅਦ ਲੰਮਾ ਨਾ ਉਹਨਾਂ ਥੀ ਇਹਦਾ ਜੇ ਕੋਈ ਗੱਲ ਨਹੀਂ ਮਤਲਬ ਭਰਾ ਰਹੀ ਹੈ ਕੱਢ ਲੈਣਗੇ ਕੋਈ ਨਾ ਕਰਨਾ ਤੁਸੀਂ 最近。<Thank>